ਵੱਡੇ ਸੁਪਨੇ ਲੈਣ ਵਾਲੇ ਬਣੋ, diljit Dosanjh ਨੇ ਨੌਜਵਾਨਾਂ ਨੂੰ ਦਿੱਤੀ ਸਲਾਹ। ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਪੰਜਾਬੀ ਗਾਇਕ diljit Dosanjh ਜਿਸ ਤਰ੍ਹਾਂ ਆਪਣੇ dil luminati tours ਦੇ ਦੌਰਾਨ ਬਾਕੀ ਸਾਰੇ ਅ, ਰਾਜਾਂ ਦੇ ਵਿੱਚ ਆਪਣਾ ਸ਼ੋਅ ਕਰਕੇ ਆਏ ਨੇ, ਤਾਂ ਇਸ ਦਰਮਿਆਨ ਪੰਜਾਬ ਦੇ ਵਿੱਚ ਲੁਧਿਆਣਾ 'ਚ ਜਿੱਥੇ diljit Dosanjh ਦਾ ਆਪਣਾ ਘਰ ਹੈ, ਤਾਂ ਉਸ ਸ਼ਹਿਰ ਦੇ ਵਿੱਚ ਕੱਲ੍ਹ ਆਖਰੀ ਜਿਹੜਾ dil luminati tour ਹੋਇਆ, ਸਾਲ ਦਾ ਆਖਰੀ ਦਿਨ ਸੀ ਔਰ ਖਾਸ ਤੌਰ ਤੇ diljit Dosanjh ਦਾ ਆਖਰੀ ਸ਼ੋਅ ਵੀ ਸੀ। ਤਾਂ ਇਹ ਸ਼ੋਅ ਬਹੁਤ ਹੀ ਸ਼ਾਨਦਾਰ ਰਿਹਾ। ਲੁਧਿਆਣਾ ਦੀ ਪੀਏਯੂ ਯੂਨੀਵਰਸਿਟੀ ਦੇ ਵਿੱਚ ਇਸ ਸ਼ੋਅ ਨੂੰ ਅ, ਕੀਤਾ ਗਿਆ ਔਰ ਇਸ ਦਰਮਿਆਨ ਬਹੁਤ ਸਾਰੀਆਂ ਖਾਸ ਚੀਜ਼ਾਂ ਦੇਖਣ ਨੂੰ ਮਿਲੀਆਂ। diljit Dosanjh ਨੂੰ ਦੇਖਣ ਵਾਲਿਆਂ ਦੀ ਭੀੜ ਲੱਗ ਗਈ। Diljit Dosanjh ਨੇ ਇਸ ਦਰਮਿਆਨ ਆਪਣੇ ਚਾਹਣ ਵਾਲਿਆਂ ਨੂੰ, ਨੌਜਵਾਨਾਂ ਨੂੰ ਸਲਾਹ ਵੀ ਦਿੱਤੀ। diljit ਨੇ ਸ਼ੋਅ ਦੌਰਾਨ ਕਿਹਾ ਕਿ ਵੱਡੇ ਸੁਪਨੇ ਦੇਖਿਆ ਕਰੋ, ਜਿੰਨੇ ਵੱਡੇ ਸੁਪਨੇ ਦੇਖੋਗੇ ਓਨਾ ਹੀ ਸਕਸੈਸ ਹੋਵੋਗੇ। diljit ਨੇ ਕਿਹਾ ਕਿ ਲੋਕ ਤਾਂ ਬਹੁਤ ਕਹਿਣਗੇ ਕਿ ਇਹ ਸੁਪਨਾ ਪੂਰਾ ਨਹੀਂ ਹੋ ਸਕਦਾ, ਇਹ ਕੀ ਕਰ ਰਿਹਾ, ਪਰ ਉਹਨਾਂ ਨੇ ਕਿਹਾ ਕਿ ਮਿਹਨਤ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤਾਂ ਇਸ ਦਰਮਿਆਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀ, ਜਿੱਥੇ diljit Dosanjh ਇਹ ਗੱਲਾਂ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ diljit Dosanjh ਨੇ ਕਮਾਲ ਦਾ ਰੰਗ ਬੰਨਿਆ ਜਦੋਂ ਅਹ, ਪੁਰਾਣੇ ਗਾਇਕ, ਸੀਨੀਅਰ ਗਾਇਕ, ਜਿਨ੍ਹਾਂ ਨੂੰ ਅੱਜ ਦੇ ਸਮੇਂ ਤੇ ਓਜੀ ਕਹਿ ਦਿੱਤਾ ਜਾਂਦਾ ਹੈ, ਉਹਨਾਂ ਨੂੰ diljit Dosanjh ਨੇ ਬੁਲਾਇਆ। ਮੁਹੰਮਦ ਸਦੀਕ ਸਾਹਿਬ ਨੂੰ ਸਟੇਜ ਤੇ ਬੁਲਾ ਕੇ diljit Dosanjh ਦੇ ਨਾਲ ਉਹਨਾਂ ਨੇ ਪਰਫਾਰਮ ਕੀਤਾ। ਸੋ ਇਹ ਨਜ਼ਾਰਾ ਬੇਹੱਦ ਹੀ ਖੂਬਸੂਰਤ ਸੀਗਾ। ਹਰ ਕਿਸੇ ਨੇ ਸ਼ੋਅ ਇੰਜੋਏ ਕੀਤਾ ਔਰ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ।